ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਇੱਕ ਨਵੀਂ ਅਪਡੇਟ ਦੇ ਵਿੱਚ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਸੋ ਦੋਸਤੋ, ਪੰਜਾਬ ਦੇ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਏਰੀਅਰ ਨੂੰ ਲੈ ਕੇ ਆਈ ਵੱਡੀ ਅਪਡੇਟ, ਖਹਿਰਾ ਸਾਹਿਬ ਨੇ ਦਿੱਤੀ ਜਾਣਕਾਰੀ। ਸੋ ਦੋਸਤੋ, ਪਹਿਲੀ ਕਿਸ਼ਤ ਨੂੰ ਲੈ ਕੇ ਪੱਤਰ ਜਾਰੀ ਕੀਤਾ ਗਿਆ ਹੈ। ਤਾਂ ਹਾਂਜੀ ਦੋਸਤੋ, ਇਸ ਤਰ੍ਹਾਂ ਮੈਂ ਜਿਹੜਾ ਹੈ ਕੱਲ੍ਹ ਵੀ ਜਿਹੜੀ ਅਪਡੇਟ ਤੁਹਾਨੂੰ ਇਸ ਚੈਨਲ ਤੇ ਦਿੱਤੀ ਸੀ, ਬਹੁਤ ਸਾਰੇ ਨਿਊਜ਼ ਚੈਨਲ, ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਇਹ ਜਾਣਕਾਰੀ ਜਿਹੜੀ ਮਿਲ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਜਿਹੜੇ ਕਈ ਬੈਂਕਾਂ ਨੇ ਇੱਕ ਮਈ ਤੋਂ ਜਿਹੜਾ ਹੈ ਏਰੀਅਰ ਜਾਰੀ ਕਰਨਾ ਸਟਾਰਟ ਕਰਨਾ ਹੈ। ਤਾਂ ਉਸ ਨੂੰ ਲੈ ਕੇ ਖਹਿਰਾ ਸਾਹਿਬ ਤੋਂ ਜਾਣਕਾਰੀ ਜਿਹੜੀ ਮੰਗੀ ਗਈ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਵਾਰੀ ਸਰਕਾਰ ਨੇ ਹਜੇ ਕੋਈ ਵੀ ਜਿਹੜੀ ਹੈ ਜਾਣਕਾਰੀ, ਇਨਫੋਰਮੇਸ਼ਨ ਜਿਹੜੀ ਹੈ ਨਹੀਂ ਦਿੱਤੀ ਹੈ ਕਿ ਪੰਜਾਬ ਜਿਹੜੇ ਮੁਲਾਜ਼ਮਾਂ ਦਾ ਏਰੀਅਰ ਜਿਹੜਾ ਹੈਗਾ ਉਹ ਮਈ ਤੋਂ ਜਾਰੀ ਹੋਵੇਗਾ। ਉਹਨਾਂ ਨੇ ਸਿਰਫ ਇਸ ਨੂੰ ਵਿੱਚ ਵਿਚਾਲੇ ਜਿਹੜਾ ਲਟਕਾਇਆ ਹੋਇਆ ਹੈ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਯਾਨੀ ਕਹਿ ਸਕਦੇ ਹਾਂ ਕਿ ਖਬਰ ਜਿਹੜੀ ਹੈ ਵਿੱਚ ਵਿਚਾਲੇ ਲਟਕ ਰਹੀ ਹੈ ਕਿ ਕਿਸ਼ਤ ਤੇ ਜਾਰੀ ਹੋਵੇਗੀ ਜਾਂ ਨਹੀਂ। ਇਸ ਬਾਰੇ ਅਜੇ ਕੋਈ ਵੀ ਜਿਹੜੀ ਜਿਹੜੀ ਕਨਫਰਮ ਅਪਡੇਟ ਨਹੀਂ ਆਈ ਹੈ ਕਿ ਖਾਤਿਆਂ ਦੇ ਵਿੱਚ ਏਰੀਅਰ ਜੇਕਰ ਆਉਂਦਾ ਹੈ ਤਾਂ ਉਹ ਪਹਿਲਾਂ ਤੁਹਾਨੂੰ ਪਤਾ ਹੈ ਪੈਨਸ਼ਨਰ ਸਾਥੀ ਤੇ ਮੁਲਾਜ਼ਮ ਸਾਥੀਆਂ ਦੇ ਖਾਤਿਆਂ ਵਿੱਚ ਆਵੇਗਾ। ਤੇ ਹਾਂ, ਜੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਸਰਕਾਰ ਨੇ ਬੈਂਕਾਂ ਨੂੰ ਆਦੇਸ਼ ਜਾਰੀ ਕੀਤੇ ਨੇ ਤਾਂ ਉਹ ਬੈਂਕ ਜ਼ਰੂਰ ਜਿਹੜਾ ਇਸ ਸੰਬੰਧੀ ਅਪਡੇਟ ਵੀ ਦੇਵੇਗੀ ਅਤੇ ਖਾਤਿਆਂ ਨੂੰ ਚੈੱਕ ਕਰਨ ਤੋਂ ਬਾਅਦ ਜਾਣਕਾਰੀ ਜਿਹੜੀ ਕਨਫਰਮ ਵੀ ਹੋ ਜਾਏਗੀ। ਤੇ ਹੁਣ ਜਿਹੜਾ ਇੰਤਜ਼ਾਰ ਹੈ ਇੱਕ ਮਈ ਦਾ, ਹਜੇ ਇੱਕ ਮਈ ਦੇ ਵਿੱਚ ਵੀ ਜਿਹੜੇ ਕਿ ਅੱਠ ਤੋਂ ਦਸ ਦਿਨ ਜਿਹੜੇ ਦਿਨ ਬਾਕੀ ਨੇ ਤੇ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਡੀਏ ਨੂੰ ਲੈ ਕੇ। ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਪਹਿਲੀ ਕਿਸ਼ਤ ਨੂੰ ਲੈ ਕੇ ਸਰਕਾਰ ਨੇ ਪੱਤਰ ਜਾਰੀ ਕਰ ਦਿੱਤਾ ਹੈ ਕਿ ਆ ਜਿਹੜਾ ਅਪ੍ਰੈਲ ਮਹੀਨੇ ਵਿੱਚ ਸ਼ੁਰੂ ਹੋਵੇਗੀ, ਲੇਕਿਨ ਅਪ੍ਰੈਲ ਮਹੀਨੇ ਵਿੱਚ ਸ਼ੁਰੂ ਨਹੀਂ ਹੋਈ ਤੇ ਹੁਣ ਜਿਹੜਾ ਹੈ ਮਈ ਦੇ ਉੱਪਰ ਜਾ ਕੇ ਇਹਨਾਂ ਲਈ ਆਸ ਜਿਹੜੀ ਹੈ ਮਈ ਦੇ ਵਿੱਚ ਸਰਕਾਰ ਜਾਰੀ ਕਰੇਗੀ ਜਾਂ ਨਹੀਂ ਕਰੇਗੀ ਏਰੀਅਰ ਦਾ ਜਿਹੜਾ ਪੁਰਾਣਾ ਬਕਾਇਆ ਤੇ ਕਿਸ਼ਤਾਂ ਨੂੰ ਲੈ ਕੇ। ਇਹ ਸੀ ਅੱਜ ਦੀ ਬਹੁਤ ਹੀ ਵੱਡੀ ਅਪਡੇਟ ਜੀ। ਧੰਨਵਾਦ।